ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Inder Bega ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਨਾਥਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਗੁਰਵਿੰਦਰ ਸਿੰਘ ਗੋਰੀ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂਗੇ। ਘਰੇਲੂ ਮੱਝ ਆ ਬਾਈ ਦੀ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਜਿਹੜੀ ਮੱਝ ਦੀ ਤੁਹਾਨੂੰ ਆਪਾਂ ਵੀਡੀਓ ਦਿਖਾ ਰਹੇ ਹਾਂ ਬਾਈ, ਦਿਨਾਂ ਤੇ ਆਈ ਹੋਈ ਹੈਗੀ, ਯਾਨੀ ਕਿ ਦਿਨ ਪੂਰੀ ਹੈਗੀ, ਸੂਣ ਦੀਆਂ ਪੂਰੀਆਂ ਤਿਆਰੀਆਂ ਦੇ ਵਿੱਚ ਹੈਗੀ ਹੈਗੀ। ਨੀਲੀ ਰਾਵੀ ਦੇ ਵਿੱਚ ਪੈਂਦੀ ਹੈਗੀ। ਚਾਰੇ ਪੈਰ, ਮੱਥਾ ਤੇ ਜੇ ਅੱਖਾਂ ਦੀ ਗੱਲ ਕਰੀਏ ਆਪਾਂ, ਪੂਰੀ ਬਰੀਡ ਦੇ ਵਾਈਜ਼ ਨੀਲੀ ਰਾਵੀ ਦੇ ਵਿੱਚ ਪੈਂਦੀ ਆ। ਸਿੰਗਾਂ ਸੁੰਗਾਂ ਦੀ ਬਣਤਰ ਪੂਰੀ ਚੰਗੀ ਹੈਗੀ। ਦੂਜੇ ਸੂਏ ਸੂਣਾ ਗਾ। ਪਹਿਲੇ ਸੂਏ ਦਾ ਬਾਈ ਦੁੱਧ ਦੱਸਦਾ ਸੀਗਾ ਵੀ ਗਿਆਰਾਂ ਕਿਲੋ ਆ। ਬਾਕੀ ਆਪਾਂ ਤੁਹਾਨੂੰ ਇੱਕ ਵਾਰੀ ਤੋਰ ਕੇ ਦਿਖਾਉਣੇ ਆ। ਤੋਰੀ ਬਾਈ ਨੂੰ। ਵੀਡੀਓ ਦੇ ਵਿੱਚ ਬਾਈ ਮੈਂ ਹੀ ਦੱਸੂ ਤੁਹਾਨੂੰ ਸਾਰਾ ਕੁਝ, ਕਿਉਂਕਿ ਬਾਈ ਆਪ ਗੁਰਵਿੰਦਰ ਘਰ ਹੈ ਨਹੀਂਗਾ। ਤੋਰ ਲਾ ਬਾਈ, ਬਾਹਰ ਕੱਢ ਲਾ। ਜੇ ਆਪਾਂ ਥਣਾਂ ਥੁਣਾਂ ਦੀ ਗੱਲ ਕਰੀਏ ਬਾਈ, ਪੂਰੇ ਚੰਗੇ ਆ, ਪੂਰੀ ਚੰਗੀ ਆ ਜਿਹੜੀ ਥੱਲਿਓਂ ਤਿਆਰ ਹੋਈ ਵੀ ਆ। ਰੋਕ ਲਾ ਬਾਈ, ਇੱਕ ਮਿੰਟ ਰੋਕ ਲੈ, ਇੱਥੇ ਰੋਕ। ਕੱਦ ਕਾਠੀ ਪੂਰੀ ਚੰਗੀ ਆ, ਕੋਈ ਦਰਮਿਆਨੇ ਕੱਦ ਦੀ ਨਹੀਂ ਹੈਗੀ ਬਾਈ। ਬੇਲ ਬੂਲ ਫੁੱਲ ਆ, ਵਜਨ ਫੁੱਲ ਹੈਗਾ। ਜੇ ਆਪਾਂ ਥਣ ਦੇ ਸਾਈਜ਼ ਦੀ ਗੱਲ ਕਰੀਏ ਤਾਂ ਪੂਰੇ ਚੰਗੇ ਥਣ ਆ, ਝੋਲੀ ਝੋਲੀ ਪੂਰੀ ਚੰਗੀ ਹੈਗੀ। ਚਾਰੇ ਥਣ ਆ ਜਿਹੜੇ ਗੈਪ ਦੇ ਉੱਤੇ ਲੱਗੇ ਹੋਏ ਹੈਗੇ, ਪੂਰੀਆਂ ਤਿਆਰੀਆਂ ਦੇ ਵਿੱਚ ਆ ਬਾਈ। ਬੰਨ੍ਹ ਲਾ ਬਾਈ। ਸਿੰਗਾਂ ਸੁੰਗਾਂ ਦੀ ਬਣਤਰ ਆਪਾਂ ਫੇਰ ਕਹਿੰਦੇ ਆ ਬਾਈ ਵੀ ਪੂਰੀ ਚੰਗੀ ਹੈਗੀ। ਪਿੰਡ ਨਾਥਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਬਾਈ ਗੁਰਵਿੰਦਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਬਾਈ ਦਾ ਜਿਹੜਾ ਮੋਬਾਈਲ ਨੰਬਰ ਆ ਬਾਈ, ਅਠਾਸੀ ਚਾਰ ਚੁਹੱਤਰ ਛੱਤੀ ਚਾਰ ਸੌ ਸਤਾਈ, ਇਹ ਬਾਈ ਦਾ ਮੋਬਾਈਲ ਨੰਬਰ ਹੈਗਾ। ਜਿਹੜੇ ਵੀ ਵੀਰ ਨੂੰ ਮੱਝ ਪਸੰਦ ਆਉਂਦੀ ਆ, ਬਾਈ ਨਾਲ ਸੰਪਰਕ ਕਰ ਲਿਓ। ਮੋਬਾਈਲ ਨੰਬਰ ਮੈਂ ਦੁਬਾਰੇ ਦੱਸ ਦਿੰਦਾ ਗਾ, ਅਠਾਸੀ ਚਾਰ ਚੁਹੱਤਰ ਛੱਤੀ ਚਾਰ ਸਤਾਈ, ਇਹ ਬਾਈ ਦਾ ਮੋਬਾਈਲ ਨੰਬਰ ਹੈਗਾ। ਤੇ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ।